ਸੋ ਜੀਵਨ ਹੀ ਜੇ ਸਭ ਕੁਛ ਹੈ, ਭਰਮ ਜੀਵਨ ਕੀ ਹੈ? ਮਹਾਰਸ ਕੀ ਹੈ? ਸੋ ਆਤਮਾ ਨੇ ਪਰਮਾਤਮਾ 'ਚ ਮਿਲਣਾ ਸੀ। ਆਤਮਾ 'ਚ ਹੀ ਖਜ਼ਾਨੇ ਪਏ ਹਨ। ਜੇ ਕਥਾ ਕੀ ਸਰਵਣ ਕੀਤੀ ਨਹੀਂ, ਖਪ ਕੇ ਆਇਆ। ਜੇ ਕੀਰਤਨ ਸਰਵਣ ਕੀਤਾ, ਸੁਣਾਤਾ ਕਿਸੇ ਨੂੰ? ਨਹੀਂ, ਆਪਣੇ ਆਪ ਨੂੰ ਨਹੀਂ ਸੁਣਾਇਆ। ਕਹਿੰਦੇ ਦੀਵੇ ਥੱਲੇ ਅੰਧੇਰਾ। ਠੀਕ ਹੈ, ਦੂਸਰਿਆਂ ਨੂੰ ਪ੍ਰਕਾਸ਼ ਕਰਨਾ ਪਏਗਾ, ਭੰਵਰਾ ਬਣਨਾ ਪਏਗਾ। ਸੋ ਉਹ ਆਪਣੀ ਜਾਨ ਦੀ ਪਰਵਾਹ ਕਰਕੇ ਭੰਵਰਾ ਇਹ ਪਿਆਰ ਕਰਦਾ ਹੈ ਚਾਨਣ ਨਾਲ। ਚਾਨਣ ਅੰਧੇਰਾ ਇੱਕੋ ਹੀ ਹੈ। ਅੱਛਾ, ਸਭ ਕੁਛ ਆਪਣੇ ਆਪ ਪ੍ਰਗਟ ਹੁੰਦਾ ਹੈ। ਸੋ ਜੋ ਅਕਲ ਦੇ ਤਲ ਤੇ ਜੀਂਦਾ ਹੈ, ਠੀਕ ਹੈ, ਨਹੀਂ, ਨਹੀਂ ਪਰਮ ਸੁੱਖ ਮਿਲਣਾ। ਅੱਛਾ, ਅਕਲ ਤੋਂ ਅੱਗੇ ਅੱਗੇ ਲੰਘ ਜਾ, ਫਿਰ ਵੀ ਪਾਗਲ ਅਖਵਾਏਗਾ, ਸੰਤ ਅਖਵਾਏਗਾ। ਇੱਕੋ ਜਿਹੇ ਨੇ ਦੋ ਰੂਪ ਸੰਤ ਔਰ ਪਾਗਲ ਦੇ, ਕਿਉਂਕਿ ਅਕਲ ਤੋਂ ਅੱਗੇ ਲੰਘ ਗਏ। ਸੋ ਇਹ ਬੇਅਕਲੇ ਬਣ ਜਾਈਏ? ਨਹੀਂ। ਸੋ ਬੇਅਕਲਿਆਂ 'ਚ ਜੇ ਅਕਲਵਾਨ ਹੋਏਗਾ, ਕਿਵੇਂ ਉਹਨਾਂ ਨੂੰ ਪਚੇਗਾ? ਨਹੀਂ। ਇਹਦੇ 'ਚ ਨੁਕਸ ਸਮਝਣਗੇ। ਔਗਣਾਂ 'ਚ ਗੁਣ ਕਿਵੇਂ ਸਮਾਏਗਾ? ਨਹੀਂ। ਸੋ ਝੂਠ ਦਾ ਬੋਲਬਾਲਾ ਹੈ, ਮੇਲਾ ਹੈ ਸੰਸਾਰ 'ਚ, ਸੱਚ ਕਿਵੇਂ ਸਮਾਏਗਾ? ਨਹੀਂ। ਵਿਰੋਧ ਹੋਏਗਾ। ਇਹ ਜੇ ਅਕਲ ਦੇ ਤਲ ਤੇ ਜੀਂਦੇ ਹਾਂ, ਭਟਕਣਾ ਹੋਏਗੀ, ਬੇਚੈਨੀ ਹੋਏਗੀ। ਸੋ ਜੇ ਮੂਰਖਾਂ 'ਚ ਸਿਆਣਾ ਹੈ, ਉਹ ਮੂਰਖ ਲੱਗੇਗਾ ਦੂਸਰਿਆਂ ਨੂੰ। ਇਹ ਵਿਚਾਰਧਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਮੋਟੀਵੇਟ ਕਰ ਰਹੇ ਹਨ, ਡਾਇਰੈਕਸ਼ਨ ਦੇ ਰਹੇ ਹਨ, ਰਸਤਾ ਦੱਸ ਰਹੇ ਹਨ। ਸੋ ਇਹ ਸਿਧਾਂਤ ਤੇ ਚੱਲਣਾ ਪਏਗਾ। ਸਿੱਖ ਹੋਰ ਹੈ, ਸਿੱਖੀ ਹੋਰ ਹੈ। ਇਹ ਸਬਰ ਸੰਤੋਖ ਨਾਲ ਜੀਣਾ ਪਏਗਾ, ਅਰਦਾਸ ਕਰਨੀ ਪਏਗੀ, ਸਤ ਸੰਤੋਖ ਰੱਖਣਾ ਪਏਗਾ, ਧੀਰਜ ਰੱਖਣਾ ਪਏਗਾ, ਤਾਂ ਦਹੀਂ ਜੰਮੇਗਾ। ਦਹੀਂ ਦਾ ਭੰਡਾਰਾ ਲੈਣ ਲਈ ਦਹੀਂ ਦੀ ਜਾਗ ਲਾਣੀ ਪਏਗੀ। ਅੱਛਾ, ਗਊ ਮੱਝ ਦੁੱਧ ਦਿੰਦੀ ਹੈ? ਨਹੀਂ। ਅੱਛਾ, ਉਹ ਮਲ ਮੂਤਰ ਦਿੰਦੀ ਹੈ, ਦੁੱਧ ਆਪ ਪ੍ਰਗਟ ਕਰਨਾ ਪੈਂਦਾ ਹੈ। ਅੱਛਾ, ਭਾਂਡਾ ਬਣਾਉਣਾ ਪਏਗਾ। ਅੱਛਾ, ਦੁੱਧ ਗਰਮ ਕਰਨਾ ਪਏਗਾ। ਅੱਛਾ, ਫਿਰ ਇਹ ਦਹੀਂ ਦੀ ਜਾਗ ਲਾਣੀ ਪਏਗੀ, ਠੰਡਾ ਹੋਏਗਾ ਤੇ। ਸੋ ਤੱਤੇ ਨੇ ਸਾਰ ਨਹੀਂ ਜਾਣੀ। ਫਿਰ ਦਹੀਂ ਦਾ ਭੰਡਾਰਾ ਮਿਲੇਗਾ। ਧਰਤੀ 'ਚੋਂ ਪਾਣੀ ਲੈਣ ਲਈ, ਜਿਵੇਂ ਪਹਿਲੋਂ ਨਲਕਿਆਂ 'ਚੋਂ, ਫਿਜ਼ੀਕਲ ਚੋਂ ਪਾਣੀ ਉਤਰ ਜਾਂਦਾ ਸੀ, ਪਾਣੀ ਉੱਪਰੋਂ ਪਾਉਣਾ ਪੈਂਦਾ ਸੀ। ਸੋ ਨਲਕਾ ਚਲਾਇਆ, ਅਜੇ ਤੇ ਜਿਹੜਾ ਪਾਣੀ ਪਾਇਆ ਹੈ, ਉਹ ਹੀ ਨਿਕਲ ਰਿਹਾ ਹੈ। ਥੱਲਿਓਂ ਭੰਡਾਰਾ ਉੱਠੇਗਾ, ਜਿਵੇਂ ਬੋਰ ਕਰਦੇ ਹਾਂ। ਜਦੋਂ ਬੋਰ ਹੋ ਗਿਆ, ਉੱਪਰੋਂ ਨਕਲੀ ਪਾਣੀ ਪਾਉਣਾ ਪਏਗਾ। ਧਰਤੀ 'ਚੋਂ ਬੀਜ ਲੈਣ ਲਈ ਬੀਜ ਬੀਜਣਾ ਪਏਗਾ। ਜੇ ਸਾਰੀ ਮਿਹਨਤ ਕੀਤੀ, ਸੁਹਾਗਾ ਮਾਰਿਆ, ਮੁਨਾਫਾ ਨਹੀਂ ਹੋਇਆ ਪੂਰਾ। ਅੱਛਾ, ਮਿਹਨਤ ਵੀ ਬਹੁਤ ਕੀਤੀ, ਅੱਛਾ, ਬੀਜ ਪਾਣਾ ਭੁੱਲ ਗਏ। ਇਹ ਨਦੀਨ, ਇਹ ਬੀਜਣ ਦੀ ਲੋੜ, ਆਪਣੇ ਆਪ ਉੱਗਣਗੇ, ਪ੍ਰਫੁੱਲਤ ਹੋਣਗੇ। ਵਿਰਲੇ ਹਨ ਗੁਰਮੁਖ, ਤਾਂ ਹੀ ਕਹਿੰਦੇ ਵਿਰਲੇ ਹਨ ਇਹ ਭਗਤ ਹਨ ਜੋ ਸੂਰਮੇ ਹਨ। ਸੋ ਅੱਜ ਦੁਰਮਤ ਦਾ ਪ੍ਰਚਾਰ ਹੋ ਰਿਹਾ ਹੈ 90%। ਇਹ ਸਕੂਲ ਨੂੰ ਛੱਡਣਾ ਸੀ, ਸਕੂਲ ਨਾਲ ਪਿਆਰ ਪਾ ਕੇ ਬਹਿ ਗਏ।
ਨਹੀਂ। ਬੱਸ ਨੂੰ ਛੱਡਣਾ ਸੀ, ਰੇਲ ਨੂੰ ਛੱਡਣਾ ਸੀ, ਜਹਾਜ਼ ਨੂੰ ਛੱਡਣਾ ਸੀ, ਇਹ ਸਾਧਨ ਸੀ? ਨਹੀਂ। ਸੋ ਦਾਤੇ ਦੀਆਂ ਦਾਤਾਂ ਨਾਲ ਪਿਆਰ ਕਰਨ ਬਹਿ ਗਏ। ਉਹ ਕਹਿੰਦਾ, ਮੈਂ ਆਵਾਂ? ਨਾ, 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 ਤੂੰ ਨਾ ਆਈਂ। ਜੇ ਤੂੰ ਆ ਗਿਆ, ਫਿਰ ਸੱਚ ਬੋਲਣਾ ਪੈਣਾ ਹੈ। ਕਹਿੰਦਾ, ਮੈਂ ਆਵਾਂ? ਹੁਣ ਤਾਂ ਝੂਠ ਵੀ ਨਹੀਂ ਬੋਲ ਸਕਦੇ, ਹੁਣ ਤਾਂ ਪਟਿਆਲਾ ਹੈ। ਕਹਿੰਦਾ, ਮੈਂ ਆ ਗਿਆ, 2 ਮਿੰਟਾਂ 'ਚ ਆ ਗਿਆ, ਸਮਾਣੇ ਆ ਗਿਆ ਤੇਰੇ ਕੋਲ। ਇਹ ਤਾਂ ਪੰਗਾ ਹੀ ਪੈ ਗਿਆ। ਸੋ ਤੂੰ ਨਾ ਆਈਂ, ਤੂੰ ਦਾਤਾਂ ਭੇਜੀ ਜਾ। ਸੋ ਇਹ ਸਮੱਗਰੀ, ਸਮਾਨ, ਮਾਲ ਨਾਲ ਨਹੀਂ ਪਰਮ ਸੁੱਖ ਆਉਣਾ। ਜਿੰਨਾ ਚਿਰ ਪਿਆਸ ਨਹੀਂ, ਭੁੱਖ ਨਹੀਂ ਮਿਲਣ ਦੀ, ਪਿਆਸ ਨਹੀਂ, ਤੜਫ ਨਹੀਂ, ਨਹੀਂ ਉਦਮ ਕਰਾਂਗੇ। ਸੋ ਅਕਲ ਦੇ ਤਲ ਤੋਂ ਉੱਪਰ ਉਹ ਹੈ ਸੰਤ, ਅਕਲ ਦੇ ਤਲ ਤੋਂ ਨੀਚੇ ਹੈ ਪਾਗਲ। ਸੋ ਉਹ ਇੱਕੋ ਜਿਹੇ ਲੱਗਦਾ ਹੈ। ਜੇ ਸਮਾਜ 'ਚ ਵਿਚਰਾਂਗੇ ਨਹੀਂ, ਸਮਾਜ 'ਚ ਹੋਰ ਬੋਲ ਬਾਲਾ ਹੈ। ਅਸੀਂ ਸਾਰੇ ਗਾਹਕ ਹਾਂ। ਅੱਛਾ, ਕੁਛ ਨਾ ਕੁਛ ਖਰੀਦ ਰਹੇ ਹਾਂ। ਇਹ ਗੁਰਬਾਣੀ ਦੇ ਸ਼ਬਦਾਂ ਦੇ ਅਰਥ ਹੀ ਬੋਲੇ ਜਾਂਦੇ ਹਨ, ਜੋ ਸਮਝ 'ਚ ਹੈ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ। ਮੇਰੇ ਕੰਨ ਸਰਵਣ ਕਰ ਰਹੇ ਹਨ। ਫਿਰ ਧੁਨੀ ਤੋਂ ਧੁਨ ਵੱਜੇਗੀ। ਦਿਲ ਜੋ ਹੈ ਕੰਡਕਟਰ ਹੈ, ਸੀਟੀ ਵਜਾਏਗਾ। ਉੱਪਰ ਹੈ ਆ ਮਨ, ਇਹ ਤਰੰਗਾਂ ਹਨ। ਸੋ 24,000 ਸਵਾਸ ਆਉਣਗੇ, ਨਵੀਂ ਖੋਜ ਆਉਣਗੇ, ਨਵੇਂ ਵਿਚਾਰ ਆਉਣਗੇ। ਅੱਛਾ, ਪਸ਼ੂ ਔਰ ਮਨੁੱਖ 'ਚ ਕੀ ਫਰਕ ਹੈ? ਸੋ ਉਹਨਾਂ ਦਾ ਅੱਗੇ ਮਨ ਇੰਨਾ ਵਿਕਾਸ ਨਹੀਂ ਕਰਦਾ। ਸੋ ਸਾਡਾ ਜੋ ਮਨ ਸੀ, ਇਹ ਕੀ ਹੈ? ਇਹ ਅਧੂਰਾ ਮਨ ਹੈ, ਅੱਧਾ ਦਾਣਾ ਹੈ। ਦਿਲਾਂ ਦੀ ਹਾਕ ਦਿਲ ਜਾਣਨਗੇ। ਦਿੱਲੀ ਕਹਿੰਦੇ ਅੱਧੇ ਦਾਣੇ ਨਾਲ ਬਣੀ ਹੈ। ਅੱਧਾ ਦਾਲ ਦਾ ਦਾਣਾ ਦੇ ਬਰਾਬਰ ਛੋਲੇ ਦਾ ਦਾਣਾ ਤੋਲਿਆ ਗਿਆ, ਇੱਕ ਬੀਜ ਬੀਜਿਆ ਗਿਆ, ਫਿਰ ਜਿੰਨਾ ਫਲ ਲੱਗਾ ਅਗਲੇ ਸਾਲ ਬੀਜਿਆ ਗਿਆ, ਫਿਰ ਅਗਲੇ ਸਾਲ ਬੀਜਿਆ ਗਿਆ, ਵੱਡਾ ਬੋਹੜ ਲੱਗੇਗਾ। ਜੇ ਅਸੀਂ ਖੇਤ 'ਚ ਬੀਜ ਨਹੀਂ ਬੀਜਣਾ, ਨਹੀਂ ਮੁਨਾਫਾ ਹੋਣਾ।
ਨਾਮ ਜਦੋਂ ਬੀਜਾਂਗੇ, ਗਿਆਨ ਬੀਜਾਂਗੇ, ਧਿਆਨ ਨਾਲ ਰੱਖਾਂਗੇ। ਸੋ ਇਹ ਭਗਤੀ ਦਾ ਜੋ ਮਾਰਗ ਹੈ, ਅਲੂਣਾ ਸਵਾਦ ਹੈ। ਇਹ ਇੱਛਾ ਦਾ ਜੋ ਤੇਲ ਹੈ, ਇਹ ਤ੍ਰਿਸ਼ਨਾ ਇਹਦੇ ਨਾਲ ਵਧੇਗੀ। ਠੀਕ ਹੈ, ਭਗਤਾਂ ਤੇ ਸੰਸਾਰੀਆਂ ਦਾ ਜੋੜ ਨਹੀਂ ਆਉਂਦਾ। ਸੋ ਸਾਨੂੰ ਆਪਣੇ ਪੁੱਤਰ ਦਿਸਦੇ ਹਨ, ਆਪਣਾ ਘਰ ਦਿਸਦਾ ਹੈ, ਉਹਨਾਂ ਨੂੰ ਸਾਰੇ ਸੰਸਾਰ ਦੀ ਉਹ ਚਿੰਤਾ ਕਰਦੇ ਹਨ। ਭਗਤ ਪੂਰਨੇ ਪਾ ਕੇ ਜਾਂਦੇ ਹਨ। ਸੋ ਸਾਰਿਆਂ ਨੂੰ ਆਜ਼ਾਦੀ ਹੈ ਪਰਮੇਸ਼ਰ ਵੱਲੋਂ, ਜਿਵੇਂ ਕਿਸੇ ਜੀਣਾ ਹੈ। ਜਿਹੜਾ ਵੀ ਕਿਰਤ ਕਰਨੀ ਹੈ, ਕੰਮ ਕਰਨਾ ਹੈ, ਉਹਦੇ 'ਚ ਹੀ ਵਰਦਾਨ ਹੈ, ਉਹਦੇ 'ਚ ਹੀ ਸਰਾਪ ਹੈ। ਤੂੰ ਸੋਚ ਸੋਚ ਕਦਮ ਧਰਨਾ ਪਏਗਾ। ਸਾਡੀ ਅਕਲ ਅਧੂਰੀ ਹੈ, ਗੁਰੂ ਦੀ ਮੱਤ ਧਾਰਨੀ ਪਏਗੀ। ਸੱਜੇ ਜਾਈਂ, ਖੱਬੇ ਜਾਈਂ, ਕਿੰਨਾ ਚਿਰ ਕੋਈ ਦੱਸੇਗਾ? ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਸੋ ਵੇਦ ਦੀ ਵਿਚਾਰ ਕਰਨੀ ਪਏਗੀ। ਅੱਛਾ, ਪੰਡਤ ਨੇ ਇੱਕ ਬਾਟ ਪਾੜਤੀ। ਸੋ ਬ੍ਰਾਹਮਣ ਬਣਨਾ ਪਏਗਾ। ਬ੍ਰਾਹਮਣ ਕੌਣ ਹੈ? ਜੋ ਬ੍ਰਹਮ ਦੀ ਵਿਚਾਰ ਕਰੇਗਾ। ਪੰਡਤ ਕੌਣ ਹੈ? ਜੋ ਇੱਕ ਪੈਸਾ ਹੋਏ, 999 ਪੈਸੇ ਗੱਲ ਸਮਝੇ। ਸੋ ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਬੰਦਾ ਬਣਨਾ ਪਏਗਾ ਜੀ, ਬੰਦਗੀ ਕਰਨੀ ਪਏਗੀ ਜੀ। ਅਸੀਂ ਹਵਾ ਪ੍ਰਦੂਸ਼ਣ ਕਰਤੀ, ਪਾਣੀ, ਧਰਤੀ, ਠੀਕ ਹੈ, ਵੱਡੀ ਕੀਮਤ ਚੁਕਾਵਾਂਗੇ। ਸੋ ਰੁੱਖ ਲਗਾਵਾਂਗੇ। ਸੋ ਸਮਾਜ ਹੋਰ ਤਰ੍ਹਾਂ ਚੱਲਦਾ ਹੈ, ਭਗਤਾਂ ਦਾ ਹੋਰ ਤਰ੍ਹਾਂ ਚੱਲਦਾ ਹੈ। ਅਸੀਂ ਦੂਸਰੇ ਵੱਲ ਦੇਖਦੇ ਹਾਂ, ਦੂਸਰੇ ਦੇ ਸੁੱਖਾਂ ਤੋਂ ਦੁਖੀ ਹਾਂ। ਭਗਤ ਲੰਬੀ ਸੋਚ ਹੁੰਦੀ ਹੈ ਉਹਨਾਂ ਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਰੇਂਜ ਹੈ। ਪਰਮੇਸ਼ਰ ਵੀ ਪੱਤੇ ਪੱਤੇ 'ਚ ਹੈ, ਕਣ ਕਣ 'ਚ ਹੈ, ਜਰੇ ਜਰੇ 'ਚ ਹੈ। ਸਾਡੇ 'ਚ, ਆਪਣੇ 'ਚ ਆਪ ਅਸੀਂ ਨਹੀਂ ਵਿਆਪਕ ਸਮਝਦੇ ਜੀ। ਹਾਜ਼ਰਾ ਹਜ਼ੂਰ ਹੈ ਜੀ, ਵੇਖਣ ਵਾਲੀ ਅੱਖਾਂ ਚਾਹੀਦੀਆਂ ਹਨ। ਬਾਹਰਲੀਆਂ ਅੱਖਾਂ ਸੰਸਾਰ ਨੂੰ ਵੇਖਣਗੀਆਂ, ਠੀਕ ਹੈ, ਬਾਹਰਲੇ ਕੰਨ ਸੰਸਾਰ ਨੂੰ ਸੁਣਨਗੇ ਨਹੀਂ। ਅਤਰੀਮ ਕੰਨ ਹਨ। ਇੱਕ ਅਸਥੂਲ ਸਰੀਰ ਹੈ, ਇੱਕ ਸੂਖਮ ਸਰੀਰ ਹੈ।
ਆਤਮਾ ਨੂੰ ਸਮਝਣਾ ਪਏਗਾ ਜੀ। ਆਤਮਾ 'ਚ ਹੀ ਖਜ਼ਾਨੇ ਪਏ ਹਨ ਜੀ। ਸ਼ੁੱਧ ਆਤਮਾ ਪਰਮੇਸ਼ਰ ਨੂੰ ਮਿਲਾ ਸਕਦੀ ਹੈ ਜੀ। ਅੰਦਰੋਂ ਬਾਹਰੋਂ ਅਸੀਂ ਦੋ ਤਰ੍ਹਾਂ ਦੇ ਹਨ। ਚੀਨੀ ਵੇਖ ਲਈ ਨਹੀਂ, ਅਸੀਂ ਹੈ ਤੇ ਹਰੀ ਦਾ ਰੂਪ ਹੀ ਸੀ, ਪਰ ਹਰੀ ਨਹੀਂ ਬਣ ਗਏ। ਚੀਨੀ ਮਿੱਠੇ ਦਾ ਰੂਪ ਸੀ, ਖਾਇਆਂ ਹੀ ਪਤਾ ਲੱਗੇਗਾ। ਗੂੰਗੇ ਦੀ ਮਠਿਆਈ, ਇਹ ਮੱਥੇ ਤੇ, ਚਿਹਰੇ ਤੇ ਖੁਸ਼ੀ ਆਏਗੀ। ਜੇ ਗਮ ਦਿਸਦਾ ਹੈ, ਚਿੰਤਾ ਦਿਸਦੀ ਹੈ, ਜੇ ਫਿਕਰ ਦਿਸਦਾ ਹੈ, ਜੇ ਗੁਰੂ ਆਇਆ ਹੈ, ਪਰਮੇਸ਼ਰ ਨਾਲ ਮਿਲਾਪ ਹੈ, ਉਹ ਵੀ ਮੱਥੇ ਤੇ ਦਿਸੇਗਾ ਜੀ। ਵਿਗਾਸ ਚ ਆਉਣਾ ਹੈ, ਨਾਨਕ ਭਗਤਾ ਸਦਾ ਵਿਗਾਸ। ਚਿੰਤਾ ਨਹੀਂ ਕਰਨੀ, ਚਿੰਤਨ ਕਰਨਾ ਹੈ ਜੀ। ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਆਪੇ ਪ੍ਰਗਟ ਹੋਏਗੀ। ਤੂੰ ਚਿੰਤਾ ਨਾ ਕਰ, ਕੀ ਰੋਕ ਲੇਗਾ, ਸਭ ਆਪਣੇ ਆਪ ਚੱਲ ਰਿਹਾ ਹੈ। ਸੋ ਬਾਹਰੋਂ ਅਸੀਂ ਸਾਇੰਸ ਨੇ, ਵਿਗਿਆਨ ਨੇ ਖੋਜ ਕੀਤੀ, ਬਾਹਰ ਵੱਡਾ ਕਰ ਲਿਆ। ਨਹੀਂ, ਸ਼ਾਂਤੀ, ਸੁੱਖ, ਸਬਰ, ਸੰਤੋਖ ਆ ਗਿਆ? ਨਹੀਂ। ਸੋ ਅੰਦਰ ਵੱਡਾ ਕਰਨਾ ਪਏਗਾ। ਅੰਦਰ ਸਾਡੇ ਡਰ ਹੈ, ਫਿਕਰ ਹੈ, ਚਿੰਤਾ ਹੈ, ਭਟਕਣਾ ਹੈ ਜੀ। ਗੁਰੂ ਦੀ ਮੱਤ ਧਾਰਨੀ ਪਏਗੀ। ਇਉਂ ਕਹਿ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸੋ ਇਹ ਗਿਆਨ ਲੈਣਾ ਪਏਗਾ ਧਿਆਨ ਨਾਲ। ਸਾਡੇ ਕੋਲ ਕਿੰਨਾ ਕੁ ਗਿਆਨ ਹੈ, ਕਿੰਨਾ ਕੁ ਨਾਮ ਹੈ, ਇੱਕ ਸਮੁੰਦਰ ਚੋਂ ਚਿੰਚੇ ਜਿੰਨਾ। ਇਹ ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚ ਹੀ ਖੁਰ ਗਈ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ ਜੀ। ਪੜ੍ਹਨਾ ਪਏਗਾ, ਅਮਲੀ ਜੀਵਨ ਜੀਣਾ ਪਏਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਸੋ ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਅੱਜ 'ਚ ਜੀਣਾ। ਠੀਕ ਹੈ, ਸਾਡੇ ਦਾਦੇ ਪੜਦਾਦੇ, ਸਾਡੇ ਗੁਰੂ ਸਾਹਿਬਾਨ, ਮਹਾਂਪੁਰਸ਼, ਸਾਧੂ, ਉਹ ਆਪਣੇ ਪੂਰਨੇ ਵਧੀਆ ਪਾ ਗਏ। ਕੀ ਪ੍ਰਾਪਤ ਕਰਨਾ ਹੈ, ਸਭ ਕੁਛ ਅੱਜ 'ਚ ਮਿਲੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।